ਲੁਧਿਆਣਾ ਜ਼ਿਮਨੀ ਚੋਣ 'ਚ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਉੱਤੇ ਹੁਣ SGPC ਮੈਂਬਰ ਮਨਜੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਕੁਝ ਹੀ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੋਈ, ਜਿਸ ਦੇ ਵਿੱਚ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਇਸ ਦੇ ਉੱਤੇ SGPC ਦੇ ਮੈਂਬਰ ਮਨਜੀਤ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਾਦਲ ਦਲ ਹੁਣ ਹਾਰਾਂ ਵਾਲਾ ਅਕਾਲੀ ਦਲ ਬਣ ਚੁੱਕਿਆ ਹੈ, ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਇਹ ਵੱਡਾ ਬਿਆਨ SGPC ਦੇ ਮੈਂਬਰ ਭਾਈ ਮਨਜੀਤ ਸਿੰਘ ਦੇ ਵੱਲੋਂ ਦਿੱਤਾ ਗਿਆ ਤੇ ਨਾਲ ਹੀ SGPC ਦੇ ਵੱਲੋਂ ਜਿਹੜੀ 34 ਮੈਂਬਰੀ ਕਮੇਟੀ ਬਣਾਈ ਗਈ ਹੈ, ਉਸ ਨੂੰ ਲੈ ਕੇ ਵੀ ਵੱਡਾ ਬਿਆਨ ਮਨਜੀਤ ਸਿੰਘ ਦੇ ਵੱਲੋਂ ਦਿੱਤਾ ਗਿਆ, ਜਿਸ ਦੇ ਵਿੱਚ ਮਨਜੀਤ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਵੀ ਸੰਗਤਾਂ ਅਤੇ ਪ੍ਰਮੁੱਖ ਸ਼ਖਸੀਅਤਾਂ ਨੂੰ ਜਿਹੜਾ ਆ ਸ਼ਾਮਲ ਕਰਨਾ ਚਾਹੀਦਾ ਹੈ। ਤੇ SGPC ਦੇ ਵੱਲੋਂ ਜਿਹੜੀ 34 ਮੈਂਬਰੀ ਕਮੇਟੀ ਬਣਾਈ ਹੈ, ਉਸ ਦੇ ਉੱਤੇ ਵੀ SGPC ਦੇ ਮੈਂਬਰ ਮਨਜੀਤ ਸਿੰਘ ਨੇ ਸਵਾਲ ਚੁੱਕੇ ਨੇ ਤੇ ਨਾਲ ਹੀ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੀ ਹਾਰ ਦੇ ਉੱਤੇ ਵੀ ਵੱਡਾ ਬਿਆਨ ਜਿਹੜਾ ਆ ਮਨਜੀਤ ਸਿੰਘ ਦੇ ਵੱਲੋਂ ਦਿੱਤਾ ਗਿਆ ਹੈ। ਕੀ ਕੁਝ ਕਹਿ ਰਹੇ ਨੇ SGPC ਦੇ ਮੈਂਬਰ ਮਨਜੀਤ ਸਿੰਘ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਜੀ ਭਾਈ ਮਨਜੀਤ ਸਿੰਘ ਜੀ, ਜਿਵੇਂ ਕਿ ਕੱਲ 34 ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਗਈ ਹੈ, ਜਥੇਦਾਰਾਂ ਦੇ ਵਿਧੀ ਵਿਧਾਨ ਨੂੰ ਲੈ ਕੇ ਸੇਵਾ ਮੁਕਤੀ ਜਿਵੇਂ ਜਾਂ ਨਿਯੁਕਤੀ ਬਾਰੇ, ਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਖਾਲਸਾ ਪੰਥ ਦੀ ਸਾਰੇ ਦੀ ਰਾਏ ਹੈਗੀ ਸੀ ਵੀ ਬਣਾਉਣੀ ਚਾਹੀਦੀ ਆ, ਚੰਗੀ ਗੱਲ ਹੈ, ਬਣੀ ਹੈ, ਪਰ ਉਹਦੇ ਵਿੱਚ ਬਾਕੀ ਦਿੱਲੀ ਕਮੇਟੀ ਦੇ ਜਾਂ ਪਟਨਾ ਸਾਹਿਬ ਕਮੇਟੀ ਜਾਂ ਹਜ਼ੂਰ ਸਾਹਿਬ ਕਮੇਟੀ ਜਾਂ ਹੋਰ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਸਿੰਘ ਸਭਾਵਾਂ ਨੇ, ਔਰ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ, ਕਿਉਂਕਿ ਖਾਲਸਾ ਪੰਥ ਦਾ ਦਾਇਰਾ ਜਿਹੜਾ ਹੈ ਉਹ ਬਹੁਤ ਵੱਡਾ ਹੈ ਔਰ ਉਹ ਬਾਹਰਲੇ ਗੁਰਦੁਆਰੇ ਸਾਹਿਬਾਨ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਹੈਗੇ ਆ, ਉਹਨਾਂ ਚੋਂ ਵੀ ਚੰਗੇ ਨੁਮਾਇੰਦੇ ਜਿਹੜੇ ਆ ਔਰ ਉਹ ਲਏ ਜਾਣ। ਜਿਹੜੇ ਲਏ ਨੇ ਉਹ ਠੀਕ ਹੈ, ਉਹਦੇ 'ਚ ਚੰਗੇ ਨੁਮਾਇੰਦੇ ਵੀ ਆ, ਇਹ ਨਹੀਂ ਮੈਂ ਕਹਿੰਦਾ ਕੋਈ ਮਾੜੇ ਆ, ਚੰਗੇ ਨੇ ਸਾਰੇ। ਲੇਕਿਨ ਬਾਹਰਲੀ ਕਮੇਟੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਪਟਨਾ ਸਾਹਿਬ ਕਮੇਟੀ ਜਾਂ ਪਰਲੀਆਂ ਹੈਗੀਆਂ ਨੇ ਹਜ਼ੂਰ ਸਾਹਿਬ ਕਮੇਟੀ, ਤਾਂ ਇਸ ਤਰ੍ਹਾਂ ਹੋਰ ਵੀ ਕੋਈ ਚੰਗੀਆਂ ਕਮੇਟੀਆਂ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਜ਼ਰੂਰ ਜਿਹੜਾ ਕਰ।
ਜਦੋਂ ਸਲਾਹ ਮਸ਼ਵਰਾ ਮੰਗਿਆ ਗਿਆ ਸੀ ਤਾਂ ਤਕਰੀਬਨ 200 ਤੋਂ ਵੱਧ ਲੋਕਾਂ ਨੇ ਜਿਹੜੀ ਕਿ ਸਲਾਹ ਭੇਜੀ ਸੀ ਤੇ ਉਸ ਦੇ ਵਿੱਚੋਂ ਹੀ ਚੋਣ ਕੀਤੀ ਗਈ ਜਿਹੜੀ ਕਮੇਟੀ ਬਣਾਈ ਗਈ।
ਉਹ ਵੇਖੋ, ਸਲਾਹਾਂ ਤਾਂ ਸਾਰਿਆਂ ਨੂੰ ਤਾਂ ਨਹੀਂ ਪਾਇਆ ਜਾ ਸਕਦਾ, ਇਹ ਬੜੀ ਕਲੀਅਰ ਗੱਲ ਆ, ਲੇਕਿਨ ਜਿਹੜੇ ਨੁਮਾਇੰਦਾ ਜਥੇਬੰਦੀਆਂ ਨੇ ਉਹਨਾਂ ਨੂੰ ਉਹਦੇ ਵਿੱਚ ਜਿਹੜੀ ਆ ਨਾ ਹਮੇਸ਼ਾ ਹੀ ਨੁਮਾਇੰਦਗੀ ਦਿੱਤੀ ਜਾਂਦੀ ਆ। ਸਾਰੇ ਜੇ ਸੁਝਾਵਾਂ ਵਾਲੇ ਪਾਉਣਗੇ ਤਾਂ ਬਹੁਤ ਵੱਡੀ ਕਮੇਟੀ ਜਿਹੜੀ ਆ ਉਹ ਬਣ ਸਕਦੀ ਆ, ਲੇਕਿਨ ਬਾਕੀ ਜਿਹੜੇ ਲੋਕ ਰਹਿ ਗਏ ਨੇ ਉਹਨੂੰ ਅਜੇ ਆਉਣ ਵਾਲੇ ਟਾਈਮ ਵਿੱਚ ਪਾ ਕੇ ਤੇ ਸਹੀ ਇੱਕ ਵਿਧੀ ਵਿਧਾਨ ਸਹੀ ਵਿਧੀ ਵਿਧਾਨ ਜਿਹੜਾ ਹੈ ਸਿੰਘ ਸਾਹਿਬਾਨ ਨੂੰ ਲਾਉਣ ਦਾ ਔਰ ਉਹਨਾਂ ਦੀ ਕੁਆਲੀਫਿਕੇਸ਼ਨ ਦਾ, ਉਹਨਾਂ ਦੀ ਏਜ ਦਾ ਔਰ ਉਹਨਾਂ ਨੂੰ ਕਿੰਨਾ ਚਿਰ ਸੇਵਾ ਦੇਣੀ ਹੈ, ਇਹ ਗੱਲਾਂ ਸਾਰੀਆਂ ਸਾਫ਼ ਤੇ ਸਪਸ਼ਟ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਔਰ ਕਿੰਨੇ ਚਿਰ ਬਾਅਦ ਉਹਨਾਂ ਦੀ ਜਿਹੜੀ ਹੈ ਇੱਥੋਂ ਸੇਵਾ ਮੁਕਤੀ ਹੋਣੀ ਆ ਔਰ ਉਹਨਾਂ ਦਾ ਸਤਿਕਾਰ ਪਹਿਲਾਂ ਜਿਸ ਤਰ੍ਹਾਂ ਲਾਉਣ ਲੱਗਿਆ ਸੀ ਉਹਨਾਂ ਦਾ ਸਤਿਕਾਰ ਕਰਦੇ ਆ, ਇਸੇ ਤਰ੍ਹਾਂ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਦੀਵਾਨ ਨਾਲ ਮੰਜੀ ਸਾਹਿਬ ਸੱਦ ਕੇ ਤੇ ਉਹ ਵੀ ਸਨਮਾਨ ਜਿਹੜਾ ਉਹ ਕਰਨਾ।
ਇਸ ਨੂੰ ਜੀ ਅਕਾਲੀ ਦਲ ਬਾਦਲ ਦੀ ਕਮੇਟੀ ਕਿਹਾ ਜਾ ਰਿਹਾ, ਕਿਸੇ ਹੋਰ ਅਕਾਲੀ ਦਲ ਦਾ ਨੁਮਾਇੰਦਾ ਨਹੀਂ, ਅਕਾਲੀ ਦਲ ਬਾਦਲ ਜ਼ਰੂਰ ਸ਼ਾਮਲ ਕੀਤਾ ਗਿਆ, ਕੀ ਕਹੋਗੇ?
ਵੇਖੋ, ਉਹਦੇ 'ਚ ਮੈਂ ਉਹੀ ਬੇਨਤੀ ਕੀਤੀ ਹੈ ਕਿ ਇਹਦੇ 'ਚ ਪੰਜ ਮੈਂਬਰੀ ਕਮੇਟੀ ਦੇ ਨਾਲ ਸੰਬੰਧਿਤ ਜਿਹੜੇ ਸੀ ਉਹਨਾਂ ਨੂੰ ਵੀ ਪਾਉਣ, ਅੰਮ੍ਰਿਤਸਰ ਅਕਾਲੀ ਦਲ ਵਾਲੇ ਹੈਗੇ ਨੇ ਉਹਨਾਂ ਨੂੰ ਵੀ ਪਾਉਣ, ਔਰ ਜਿਹੜੇ ਹੋਰ ਵੀ ਜਿਹੜੇ ਸਿੰਘ ਸਾਹਿਬਾਨ ਨੇ ਜਿਸ ਤਰ੍ਹਾਂ ਆਪਣੇ ਪੰਥ ਦੀ ਨੁਮਾਇੰਦਗੀ ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਉਹ 'ਚ ਸ਼ਾਮਲ ਕਰ ਲੈਣਾ।
ਜੀ।
ਉੱਥੇ ਆਪਾਂ ਕਿਹੜੀ ਕਿਸੇ ਨੂੰ ਕੋਈ ਤਨਖਾਹ ਦੇਣੀ ਆ, ਲੈਣੇ ਤਾਂ ਵਿਚਾਰ ਨੇ ਔਰ ਵਿਚਾਰ ਸਾਰੇ ਪੱਖਾਂ ਦੇ ਸੋਚ ਵਿਚਾਰ ਕੇ ਔਰ ਸੋਹਣਾ ਔਰ ਵਿਧੀ ਵਿਧਾਨ ਜਿਹੜਾ ਬਣਨਾ ਚਾਹੀਦਾ। ਇਹ ਖਾਲਸਾ ਪੰਥ ਦੀ ਬੜੀ ਚਿਰੋਕਣੀ ਮੰਗ ਹੈਗੀ ਸੀ ਔਰ ਉਹ ਬੜੇ ਦੂਰ ਅੰਦੇਸ਼ੀ ਨਾਲ ਫੈਸਲੇ ਕਰਨ ਦੀ ਜ਼ਰੂਰਤ ਹੈ।
ਫਿਰ ਤੁਰੰਤ ਪੁਨਰਗਠਨ ਕਰਨ ਦੀ ਲੋੜ ਨਹੀਂ ਹੈਗੀ ਜੀ, ਦੁਬਾਰਾ ਗਠਨ ਕਰਨ ਇਸ ਨੂੰ?
ਹਾਂਜੀ,
ਮੈਂ ਕਿਹਾ ਦੁਬਾਰਾ ਗਠਨ ਕਰਨ ਦੀ ਲੋੜ ਨਹੀਂ ਹੈਗੀ, ਇਹ ਤਾਂ ਇੱਕ ਤਰਫਾ ਹੈਗੀ ਸਿਰਫ।
ਨਹੀਂ, ਉਹਦੇ 'ਚ ਹੋਰ ਮੈਂਬਰ ਵਧਾਏ ਜਾ ਸਕਦੇ ਆ, ਉਹਦੇ 'ਚ ਮੈਂਬਰ ਹੋਰ ਵੀ ਜਿਹੜੇ ਆ ਵਧਾਏ ਜਾ ਸਕਦੇ ਆ, ਕੋਈ ਐਸੀ ਗੱਲ ਨਹੀਂ ਹੈਗੀ, ਉਹ ਮੈਂਬਰ ਵੀ ਜਿਹੜੇ ਆ ਵਧਾਏ ਜਾ ਸਕਦੇ ਆ।
ਹਾਂਜੀ।
ਤੁਹਾਡੇ ਵੱਲੋਂ ਸਹਿਮਤੀ ਜੀ 34 ਮੈਂਬਰੀ ਕਮੇਟੀ ਦੇ ਨਾਲ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਗਈ ਹੈ, ਸਹਿਮਤੀ ਤੁਹਾਡੀ ਉਹਨਾਂ ਨਾਲ ਹੀ?
ਹਾਂਜੀ, ਨਹੀਂ, ਸਹਿਮਤੀ ਨੂੰ ਆਪਾਂ ਕੋਈ ਵਿਰੋਧ ਨਹੀਂ ਹੈਗੇ ਜੋ ਉਹਨਾਂ ਨੇ ਬਣਾਈ ਆ, ਕਿਉਂਕਿ ਇਹ ਅਸੀਂ ਤਾਂ ਇਸ ਗੱਲ ਦੀ ਮੰਗ ਕਰ ਰਹੇ ਸੀ ਇਹ ਕਮੇਟੀ ਜਿਹੜੀ ਆ ਬਣਨੀ ਚਾਹੀਦੀ ਆ, ਤੇ ਜੇ ਉਹਨਾਂ ਨੇ ਕਮੇਟੀ ਬਣਾਈ ਆ ਤੇ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ ਹੈ ਔਰ ਬਾਕੀ ਜਿਹੜੀਆਂ ਮੈਂ ਕਮੇਟੀਆਂ ਦੇ ਨਾਲ ਹੈ ਉਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ। ਉਹਦੇ 'ਚ ਹੋਰ ਵੀ ਕੋਈ ਚੰਗੀਆਂ ਜਿਹੜੇ ਜਿਸ ਤਰ੍ਹਾਂ ਚੀਫ ਖਾਲਸਾ ਦੀਵਾਨ ਵੱਲੋਂ ਮੇਰੇ ਖਿਆਲ ਕੀਤਾ ਔਰ ਜਾਂ ਜਿਹੜੀ ਹੋਰ ਕੋਈ ਚੰਗੀ ਆ ਕੋਈ ਫੈਡਰੇਸ਼ਨਾਂ ਦੇ ਵਿੱਚੋਂ ਵੀ, ਔਰ ਇਸੇ ਤਰ੍ਹਾਂ ਜਿਹੜੀ ਹੈਗੀ ਆ ਸੰਗਰਾਮ ਵਾਲੀ ਟਕਸਾਲ, ਉਹਨਾਂ ਚੋਂ ਜਿਹੜੇ ਕੋਈ ਸਿਆਣੇ ਚੰਗਾ ਸੁਝਾਅ ਦੇ ਸਕਦੇ ਉਹਨਾਂ ਨੂੰ ਜ਼ਰੂਰ ਸ਼ਾਮਲ ਕਰ।
ਜੀ, 34 ਮੈਂਬਰੀ ਕਮੇਟੀ ਬਣਾਈ ਹੈ, ਉਹ ਲਗਭਗ ਸਾਰੇ ਜਥੇਦਾਰ ਅਕਾਲ ਤਖਤ ਕੁਲਦੀਪ ਸਿੰਘ ਗੜਗੱਜ ਦੇ ਵਿਰੋਧ ਤੇ ਗਏ।
ਹਾਂਜੀ ਹਾਂਜੀ,
ਤੁਹਾਨੂੰ ਜੀ 34 ਮੈਂਬਰੀ ਕਮੇਟੀ ਬਣਾਈ ਹੈ, ਉਹ ਲਗਭਗ ਸਾਰੇ ਕੁਲਦੀਪ ਸਿੰਘ ਗੜਗੱਜ ਦੇ ਵਿਰੋਧ ਵਿੱਚ ਆਏ ਸੀ। ਤੁਹਾਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਉਹਨੂੰ ਹਟਾਉਣ ਦੇ ਲਈ?
ਚਲੋ ਉਹ ਮੈਨੂੰ ਨਹੀਂ ਪਤਾ ਉਹਦੇ ਵਿਰੋਧ ਚ ਆ ਕਿ ਹੱਕ 'ਚ ਆ, ਲੇਕਿਨ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜਥੇਦਾਰ ਰਘਬੀਰ ਸਿੰਘ ਜਿਹਨਾਂ ਨੂੰ ਢਾਇਆ ਗਿਆ, ਗਿਆਨੀ ਹਰਪ੍ਰੀਤ ਸਿੰਘ, ਭਾਈ ਸੁਲਤਾਨ ਸਿੰਘ, ਔਰ ਜਿਸ ਤਰ੍ਹਾਂ ਉਹ ਲਾਹਿਆ ਗਿਆ ਉਹ ਗੱਲ ਗਲਤ ਕੀਤੀ ਗਈ ਆ। ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਵੀ ਉੱਥੇ ਆਪੋ ਆਪਣੇ ਅਹੁਦਿਆਂ 'ਤੇ ਸ਼ੋਭਿਤ ਕਰਨਾ ਚਾਹੀਦਾ। ਉਹਨਾਂ ਕੋਈ ਮਾੜੀ ਗੱਲ ਨਹੀਂ ਸੀ ਕੀਤੀ ਔਰ ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਹੈ ਕਮੇਟੀ ਬਣਾਉਣ ਵਾਲੀ ਗੱਲ, ਜਿਹੜੀ ਵਿਧੀ ਵਿਧਾਨ ਦੀ ਗੱਲ ਵੀ ਉਹਨਾਂ ਦੇ ਜਿਹੜਾ ਉਹਨਾਂ ਨੂੰ ਲਾਹਿਆ ਗਿਆ ਹੈ ਔਰ ਜਿਹੜਾ ਉਹਨਾਂ ਨੂੰ ਆਪਣੇ ਫਾਰਗ ਕੀਤਾ ਗਿਆ, ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਹੈ ਸ਼ੁਰੂਆਤ ਹੋਈ। ਜਿਹੜੀ ਹੈ ਪੰਥਕ ਜਥੇਬੰਦੀਆਂ 'ਚ ਹੋਣੀ ਜ਼ਰੂਰੀ ਹੈ ਸੋ ਜਿਹੜਾ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਸਮਰਪਿਤ ਆ, ਜੇ ਇਹ ਕਮੇਟੀ ਜਿਹੜੀ ਉਹ ਜਾ ਵੀ ਰਹੀ ਹੈ ਔਰ ਭਾਈ ਰਣਜੀਤ ਸਿੰਘ ਸਾਹਿਬ ਦੇ ਨਾਲ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਕੋਈ ਪੰਥ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਪੰਥ ਲਈ ਸੇਵਾ ਕਰ ਰਹੀਆਂ ਨੇ, ਸਾਰਿਆਂ ਨੂੰ ਭਾਵੇਂ ਕੋਈ ਛੋਟੀ ਆ ਭਾਵੇਂ ਵੱਡੀ ਆ, ਔਰ ਹਰ ਇੱਕ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਇੱਕ ਸੰਗਠਨ ਬਣਾ ਕੇ ਤੇ ਪੰਜਾਬ 'ਚ
ਪੰਥਕ ਇਕੱਤਰਤਾ ਦੀ ਗੱਲ ਕੀਤੀ ਜਾ ਰਹੀ ਹੈ, ਜੱਲੂਪੁਰ ਤਾਂ ਜਾ ਹੀ ਰਹੇ ਹੋ ਮਿਲਣ, ਹੋਰ ਵੀ ਜਿਵੇਂ ਕਿ ਪੰਥਕ ਜਿਹੜੇ ਕਿ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ?
ਦੇਖੋ, ਸਾਰਿਆਂ ਨੂੰ ਹੀ ਸੱਦਾ ਤਾਂ ਦੇਵਾਂਗੇ, ਸਾਰਿਆਂ ਨੂੰ ਸੱਦਾ ਦੇਣਾ ਚਾਹੀਦਾ ਔਰ ਆਪਣੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਾਂਗੇ ਤੇ ਸ਼ਕਤੀ ਬਣੂਗੀ, ਮਜ਼ਬੂਤ ਹੋਊ ਅਕਾਲੀ ਦਲ। ਔਰ ਅਸੀਂ ਤਾਂ ਮੈਂ ਸਮਝਦਾ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਜਿਹੜਾ ਸੀ ਇੱਕ ਤਾਂ ਪੰਥ ਕਰਕੇ ਹੀ, ਕੁਰਬਾਨੀ ਕਰਕੇ ਹੀ, ਜੇਲ੍ਹਾਂ ਕਰਕੇ ਹੀ, ਸ਼ਹੀਦੀਆਂ ਕਰਕੇ ਹੀ, ਇੱਕ ਉਹਨਾਂ ਦਾ ਮੁੱਖ ਆਧਾਰ ਜਿਹੜਾ ਸੀ ਕਿਸਾਨੀ ਸੀ। ਇਹ ਦੋਵੇਂ ਆਧਾਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਆ ਇਹ ਖੋ ਚੁੱਕਾ ਹੈ ਔਰ ਇਹਦੇ ਰਿਜ਼ਲਟ ਆਉਣੇ ਅੱਜ ਤੋਂ 15-10 ਸਾਲ ਪਹਿਲਾਂ ਆਉਣੇ ਸ਼ੁਰੂ ਹੋ ਗਏ ਸੀ। ਸੋ ਮੈਂ ਉਹਨਾਂ ਨੂੰ ਕਹਿਣਾ ਤੁਸੀਂ ਅਸਤੀਫਾ ਦਿਓ ਤੇ ਅਕਾਲੀ ਦਲ ਆਏ ਉਹ ਪੰਥ ਦੇ ਸਾਹਮਣੇ।
ਕੀ ਲੱਗਦਾ ਕਿ ਲੁਧਿਆਣਾ ਦੇ ਵਿੱਚ ਜਿਹੜੀ ਕਿ ਪੰਥਕ ਪਾਰਟੀਆਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਦੋਹਾਂ ਨੂੰ ਹੀ ਲੋਕਾਂ ਵੱਲੋਂ ਨਕਾਰ ਦਿੱਤਾ ਗਿਆ?
ਤੁਹਾਡੇ ਸਾਹਮਣੇ ਹੀ ਆ, ਤਾਂ ਮੈਂ ਤਾਂ ਅੱਗੇ ਕਿਹਾ ਹੈ ਵੀ ਉਹਨਾਂ ਨੂੰ ਕੰਧ 'ਤੇ ਲਿਖਿਆ ਉਹਨੂੰ ਪੜ੍ਹ ਲੈਣਾ ਚਾਹੀਦਾ ਹੈ ਵੀ ਕਿੰਨਾ ਜ਼ੋਰ ਲਾਇਆ, ਪੈਸੇ ਵੀ ਲਾਏ, ਐਨਰਜੀ ਵੀ ਵੇਸਟ ਹੋਈ, ਵਰਕਰ ਵੀ ਉੱਥੇ ਵਿਚਾਰੇ ਖੱਜਲ ਹੋਏ ਆ। ਵਰਕਰਾਂ ਦਾ ਵੀ ਕਸੂਰ ਨਹੀਂ ਤੇ ਉਮੀਦਵਾਰ ਦਾ ਵੀ ਕੋਈ ਕਸੂਰ ਨਹੀਂ ਹੈ। ਕਸੂਰ ਜਿਹੜੇ ਨੁਮਾਇੰਦਗੀ ਕਰ ਰਹੇ ਲੋਕ, ਉਹਨਾਂ ਦੀ ਨੁਮਾਇੰਦਗੀ ਨੂੰ ਹੁਣ ਇਸ ਵੇਲੇ ਪੰਥ ਪ੍ਰਵਾਨ ਨਹੀਂ ਗਾ ਕਰ ਰਿਹਾ।
ਲਾਸਟ ਦੱਸੋ ਜੀ, ਜਿਹੜੀ ਭਰਤੀ ਕਮੇਟੀ ਦਾ ਹੈ ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਟੀਮ ਕਦੋਂ ਸਾਹਮਣੇ ਆ ਜਾਏਗੀ ਜੀ? ਪ੍ਰਕਿਰਿਆ ਕਦੋਂ ਹੋਏਗੀ ਜੀ?
ਇਹ ਜੁਲਾਈ ਦੇ ਲਾਸਟ ਤੇ, ਜੁਲਾਈ ਦੇ ਲਾਸਟ ਤੇ, ਕਿਉਂਕਿ ਜਿਹੜੀ ਭਰਤੀ ਦੀਆਂ ਹੋਈ ਆ ਉਹਨਾਂ ਦੀ ਕਾਪੀਆਂ ਆਉਣੀਆਂ ਸ਼ੁਰੂ ਹੋ ਗਈਆਂ, ਡੁੱਚ ਜਿਹਨਾਂ ਨੂੰ ਆਣੇ ਆਉਂਦੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਭਰਤੀ ਜਿਹੜੀ ਆ ਉਹ ਬੜੀ ਔਰਗੈਨਿਕ ਕਰ ਰਹੇ ਨੇ ਔਰ ਭਰਤੀ ਜਿਹੜੀ ਉਹਨਾਂ ਨੂੰ ਕਰਨੀ ਹੁੰਦੀ ਤੇ ਫਿਰ ਤਾਂ ਫੜਾ ਕੇ ਤੇ ਪੈਸੇ ਲੈ ਕੇ ਤੇ ਜਮ੍ਹਾਂ ਕਰ ਲਈ।
ਅੱਛਾ ਜੀ, ਆ ਗਈਆਂ ਜੀ। ਕਿੰਨੀ ਭਰਤੀ ਹੋ ਗਈ? ਅੱਛਾ ਜੀ,
ਉਹ ਭਰਤੀ ਇੱਥੇ ਮੈਂ ਗਿਆ ਕਿਸੇ ਨੂੰ ਭਰਤੀ ਦੇਣ ਤੇ ਉਹਨਾਂ ਮੇਰੇ ਕੋਲ ਤਾਂ 10 ਅੱਗੇ ਪਈਆਂ ਤੇ ਮੈਂ ਕਿਹਾ ਉਹ ਤਾਂ ਪ੍ਰਧਾਨ ਹੀ ਬਣ ਗਏ ਆ, ਤੇ ਲਿਆ ਮੈਨੂੰ ਦੇ ਦੇ, ਮੈਂ ਵਿਖਾ ਦੂੰ ਉਹਦਾ ਨਾਂ, ਫਿਰ ਬੇਇੱਜ਼ਤੀ ਹੋਊਗੀ। ਇਸ ਤਰ੍ਹਾਂ ਨਾ ਸ਼ਹਿਰ 'ਚ ਹੀ ਆਖੋਗੇ ਮੈਂ ਤੁਹਾਨੂੰ ਨਾਲ ਲੈ ਚੱਲੂੰਗਾ, ਇੱਥੇ ਸ਼ਹਿਰ 'ਚ ਹੀ ਆਓ। ਸੋ ਇਸ ਕਰਕੇ 10 ਕਾਪੀਆਂ ਤਾਂ ਉਹਦੇ ਕੋਲ ਵੀ ਪਈਆਂ ਨੇ। ਠੀਕ। ਹੋਰ ਵੀ ਜਥੇਬੰਦੀਆਂ ਨੂੰ ਮਿਲਣਗੇ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੋਂਦ ਵਿੱਚ ਆਊਗਾ, ਉਹਨੂੰ ਲੋਕਾਂ ਨੇ ਮਾਨਤਾ ਦੇਣੀ ਹੈ।
ਠੀਕ ਹੈ, ਸਮਝ ਗਏ।
ਵੇਖੋ, ਬਾਦਲ ਦਲ ਤਾਂ ਹੁਣ ਹਾਰਾਂ ਵਾਲਾ ਅਕਾਲੀ ਦਲ ਹੀ ਬਣ ਗਿਆ ਹੈ ਔਰ ਉਹਨਾਂ ਨੂੰ ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਪੰਥ ਦੀ ਜਿਹੜੀ ਆਵਾਜ਼ ਆ ਉਹਨੂੰ ਸੁਣਨੀ ਚਾਹੀਦੀ ਹੈ। ਜਿਹੜੀ ਆਵਾਜ਼ ਉਹ ਸੁਣ ਨਹੀਂ ਕੇ ਰਹੇ, ਪੰਥ ਦੀ ਆਵਾਜ਼ ਸੁਣਾਂਗੇ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ ਇਹਦੇ 'ਚ ਉਹ ਭਰਤੀ ਉਹਨਾਂ ਦੀ ਹੋ ਗਈ, ਕੋਈ ਆਪਣੇ 15-20 ਲੱਖ ਭਰਤੀ ਤਾਂ ਕੋਈ ਸ਼ੁਰੂ ਆਪਣੇ ਆਉਣੀ ਵੀ ਮੁੜਨੀ ਵੀ ਸ਼ੁਰੂ ਹੋ ਗਈ। ਸੋ ਭਰਤੀ ਕਿੰਨੀ ਹੋਵੇ ਕਿੰਨੀ ਨਹੀਂ, ਭਰਤੀ ਉਹ ਕਰ ਰਹੇ ਨੇ ਆਧਾਰ ਕਾਰਡ ਦੇ ਆਧਾਰ ਨਾਲ। ਸੋ ਉਹ ਜਿਹੜੀ ਨੁਮਾਇੰਦਾ ਹੁਣ ਸ਼੍ਰੋਮਣੀ ਅਕਾਲੀ ਦਲ ਚੁਣਨਗੇ, ਲੋਕਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਮੰਨਣਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਉਹ ਸਾਰੀ ਜਿਹੜੀ ਹੈ ਉਹ ਭਰਤੀ ਕਰ ਰਹੀ ਹੈ। ਔਰ ਉਹ ਬੜੀ ਸੋਚ ਵਿਚਾਰ ਤੋਂ ਬਾਅਦ, ਜਿਸ ਤਰ੍ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਵੀ ਉਹ ਪਰਿਵਾਰ ਨੂੰ ਮਿਲਣ ਗਏ ਨੇ।